ਸਾਡਾ ਜਿਹੜਾ ਨਵਾਂ ਉਰੋਂ ਰੋਡ ਨਿਕਲਿਆ, ਇਹਦੇ ਕੁਝ ਮੰਗਾਂ ਨੂੰ ਲੈ ਕੇ ਤਿੰਨ ਪੁਲ ਲਵਾਉਣੇ ਸੀ, ਦੋਨੋਂ ਪਾਸੇ ਸਲਿੱਪ ਰੋਡਾਂ ਰਖਾਉਣੀਆਂ ਸੀ। ਉਹਦੇ ਲਈ ਬਹੁਤ ਲੰਬਾ ਸੰਘਰਸ਼ ਹੈ ਜਿਹੜਾ ਪਿੰਡ ਪਡਿਆਲੇ ਦੀ ਸੰਗਤ ਨੇ ਤੇ ਬਾਕੀ ਹੋਰ ਨਾਲ ਦੀ ਨਾਲ ਲੱਗਦੇ ਪਿੰਡਾਂ ਦੀ ਸੰਗਤ ਨੇ ਇਹ ਸੰਘਰਸ਼ ਲੜਿਆ ਤੇ ਉਸ ਦੇ ਤਹਿਤ ਸਾਡੀ ਜੋ ਕਿਸਾਨ ਜਥੇਬੰਦੀਆਂ ਨੇ ਵੀ ਸਹਿਯੋਗ ਕੀਤਾ, ਮਦਦ ਕੀਤੀ, ਉਹ ਸੀਐਮ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿੱਦਣ ਧਰਨਾ ਦੀ ਸ਼ੁਰੂਆਤ ਹੁੰਦੀ ਹੈ ਤੇ ਸਾਡੇ ਸਤਿਕਾਰਯੋਗ ਮਾਮਾ ਜੀ, ਉਹ ਮੈਂ ਕਹੂੰਗਾ ਹਰਦੇਵ ਸਿੰਘ ਯੂਪੀ ਤੋਂ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜੇ ਬਾਈ ਰਾਜਵੀਰ ਹੁੰਦਾ ਤਾਂ ਅਸੀਂ ਅੱਜ ਇੱਦਾਂ ਨਾ ਰੁਲਦੇ। ਤਾਂ ਉਹ ਗੱਲ ਜਦੋਂ ਮੈਂ ਵੀਡੀਓ ਦੇਖੀ ਤਾਂ ਨਾਲ ਦੀ ਨਾਲ ਅਸੀਂ ਵੀ ਧਰਨੇ ਤੇ ਪਹੁੰਚੇ, ਤਾਂ ਖੜੇ ਪੈਰੀ ਅਸੀਂ ਚੰਨੀ ਸਾਹਿਬ ਨਾਲ ਫੋਨ ਤੇ ਗੱਲ ਕਰਕੇ ਉਹਨਾਂ ਤੋਂ ਟਾਈਮ ਲੈ ਕੇ 1 ਘੰਟੇ ਦੇ ਵਿੱਚ ਵਿੱਚ ਅਸੀਂ ਉਹਨਾਂ ਤੋਂ ਪ੍ਰੋਜੈਕਟ ਡਾਇਰੈਕਟਰ ਜਿਹੜਾ ਹੁੰਦਾ NHAI ਦਾ, ਉਹਨੂੰ ਕਾਲ ਕਰਾ ਕੇ ਅਗਲੇ ਦਿਨ ਸਵੇਰੇ ਜਾ ਕੇ ਮਿਲੇ। ਤਾਂ
ਵੀ ਹੁਣ ਇਹ ਲੋਕ ਕੁਝ ਕਰਨਗੇ, ਇਹਨਾਂ ਦੇ ਮਸਲੇ ਤੇ ਗੌਰ। ਇਸ ਲਈ ਲੋੜ ਹੈ, ਸਮਾਂ ਮੰਗਦਾ ਪਿਆ। ਇਹਨਾਂ ਮੰਗਾਂ ਤੇ 24 ਤਰੀਕ ਨੂੰ ਸਾਰਾ ਪੰਜਾਬ ਉੱਥੇ ਵੋਟ ਚਾਹੀਦਾ ਸਰਕਾਰ। 37 ਏਕੜ ਦੀ ਮੰਡੀ ਹੈ, 37 ਏਕੜ ਵਿੱਚ ਹਰ ਪਾਸੇ ਸਿੰਘ ਸਿੰਘ ਦਿਸਣੇ ਚਾਹੀਦੇ। ਬੀਬੀਆਂ ਨੂੰ ਲਿਆਓ, ਅਲੱਗ ਬਲਾਕ ਉਹਨਾਂ ਵਾਸਤੇ ਬਣਾਏ ਜਿੱਥੇ ਬੀਬੀਆਂ ਬੈਠਣ। ਸਾਰੇ ਪ੍ਰਬੰਧ ਉੱਥੇ ਕੀਤੇ ਨੇ। ਤੋ ਸਾਰੇ ਇੱਕ ਵਾਰੀ ਅਸੀਂ ਸਰਕਾਰ ਨੂੰ ਆ ਲੈਂਡ ਪੂਲਿੰਗ ਪਾਲਿਸੀ, ਇਹ ਤਾਂ ਗਿਆ ਭਗਵੰਤੇ ਤੋਂ। ਉਹ ਹੁਣ ਕਹਿੰਦੇ ਲੈਣੀਆਂ, ਹਾਈ ਕੋਰਟ 'ਚ ਰਿਟ ਇਹਨਾਂ ਨੇ ਪਵਾਈ ਆ, ਅਸੀਂ ਨਹੀਂ ਕੀਤੀ। ਇਹ ਹਾਈ ਕੋਰਟ ਦਾ ਬਹਾਨਾ ਲੈ ਕੇ ਵਾਪਸ ਲੈਣਗੇ। ਲਓ ਜੀ, ਹਾਈ ਕੋਰਟ ਨੇ ਕਹਿ ਦਿੱਤਾ, ਆਪ ਹੀ ਉੱਥੇ ਕਹਿਣਗੇ ਜਾਂ ਤਾਂ ਇੱਦਾਂ ਕਰਨਗੇ। ਇਹ ਕਹਿੰਦੇ ਇਹਨਾਂ ਨੂੰ ਕ੍ਰੈਡਿਟ ਨਹੀਂ ਦੇਣਾ। ਅਸੀਂ ਕਿਹਾ ਸਾਨੂੰ ਨਾ ਦਿਓ ਕ੍ਰੈਡਿਟ, ਲੋਕੀ ਸਭ ਜਾਣਦੇ ਨੇ ਕੌਣ ਕੀ ਕਰਦਾ ਹੈ। ਸਾਰਾ ਮਾਹੌਲ ਜਿਹੜਾ ਬਣਾਇਆ ਐਸਕੇਐਮ ਨੇ ਬਣਾਇਆ। ਐਸਕੇਐਮ ਪਿੰਡ ਪਿੰਡ ਗਿਆ, ਜਿਹੜੇ ਪਿੰਡਾਂ ਦੀ ਜ਼ਮੀਨ ਆ ਗਈ ਸਾਰੇ ਪੰਜਾਬ ਵਿੱਚ। ਪਰ ਤੁਹਾਨੂੰ ਲੋੜ ਕੀ ਹੈ? ਪਹਿਲੇ ਮਕਾਨ ਤਾਂ ਖਾਲੀ ਪਏ ਨੇ, ਜ਼ਮੀਨ ਖਾਲੀ ਪਈ ਹੈ ਹਾਲੇ। ਆਹ ਇਹਨੂੰ 100 ਸਾਲ ਤੁਸੀਂ ਡਿਵੈਲਪ ਨਹੀਂ ਕਰ ਸਕਦੇ, ਸਾਨੂੰ ਹੁਣੇ ਉਹ
ਮੋਹਾਲੀ ਦੇ ਨਜ਼ਦੀਕ ਪੈਂਦੇ ਪਿੰਡ ਪਡਿਆਲਾ ਵਿਖੇ ਖੜੇ ਆ, ਜਿੱਥੋਂ ਕਿ ਇੱਕ ਹਾਈਵੇ ਲੰਘ ਰਿਹਾ ਸੀ ਤੇ ਪਿੰਡ ਵਾਸੀਆਂ ਵੱਲੋਂ ਉਸ ਹਾਈਵੇ ਦੇ ਵਿੱਚੋਂ ਰਸਤਾ ਲੈਣ ਲਈ ਲੰਬਾ ਸੰਘਰਸ਼ ਕੀਤਾ ਗਿਆ ਸੀ। ਸੋ ਉਸ ਸੰਘਰਸ਼ ਨੂੰ ਜਿਹੜਾ ਕਹਿ ਲਈਏ ਅੱਜ ਬੂਰ ਪਿਆ ਏ ਤੇ ਰਸਤੇ ਮਿਲੇ ਨੇ, ਉਸ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਬਲਵੀਰ ਸਿੰਘ ਰਾਜੇਵਾਲ ਪਹੁੰਚੇ ਹੈ ਤੇ ਉਹਨਾਂ ਦਾ ਵੀ ਜਿਹੜਾ ਸਨਮਾਨ ਕੀਤਾ ਜਾਣਾ ਹੈ। ਸੋ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ ਅੱਜ ਦੀ ਇਸ ਖੁਸ਼ੀ ਨੂੰ ਲੈ ਕੇ।
ਮਾਣਯੋਗ।
ਸੋ ਨਗਰ ਵਾਸੀਆਂ ਵੱਲੋਂ ਸਰਦਾਰ ਗੁਰਪ੍ਰਤਾਪ ਸਿੰਘ ਜੀ ਪਡਿਆਲਾ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਸਹਿਯੋਗ ਉਹਨਾਂ ਵੱਲੋਂ ਵੀ ਨਿਭਾਇਆ ਗਿਆ, ਸੋ ਉਹਨਾਂ ਦਾ ਵੀ ਧੰਨਵਾਦ ਹੈ ਜੀ।
ਹਾਂ, ਸਾਡੇ ਮਾਣਯੋਗ ਭਾਣਜਾ ਸਾਹਿਬ, ਜਿਨ੍ਹਾਂ ਨੇ ਸਾਡੇ ਬਹੁਤ ਸਾਥ ਦਿੱਤਾ ਤੇ ਅੱਗੇ ਵੀ ਜੇ ਕਿਤੇ ਲੋੜ ਪਈ ਤਾਂ ਕਹਿੰਦੇ ਵੀ ਕੋਈ ਗੱਲ ਨਹੀਂ, ਪ੍ਰਸ਼ਾਸਨ ਨੂੰ ਅਸੀਂ ਤੁਹਾਡੇ ਧਰਨੇ ਨੂੰ ਬਹੁਤੀ ਆਂਚ ਨਹੀਂ ਆਉਣ ਦੇਵਾਂਗੇ। ਦੂਜੀ ਗੱਲ ਹੈ, ਚੰਨੀ ਸਾਹਿਬ ਕੋਲ ਵੀ ਕਰਾਉਂਦੇ ਰਹੇ ਫੋਨ ਤੇ ਇਹਨਾਂ ਦਾ ਵੀ ਧੰਨਵਾਦ ਬਣਦਾ ਹੈ। ਸਾਡੇ ਪਿੰਡ ਦੇ ਭਾਣਜੇ ਵੀ ਹੈ, ਹੋਰ ਪਿੰਡ ਦਾ ਦੇਖੋ ਆਪਾਂ ਨਹੀਂ ਕਰਨਾ, ਕਿਉਂਕਿ ਅਸੀਂ ਤਾਂ ਪੁਲ ਰੋਜ਼ ਵਰਤਦੇ ਹਾਂ। ਉਹ ਤਾਂ ਸਾਡੀ ਕੰਮ ਖਾਤਰ ਜੋ ਬੰਦੇ ਆਏ ਆ ਬਾਹਰੋਂ, ਉਹਨਾਂ ਦਾ ਧੰਨਵਾਦ। ਤੇ ਜੋਤੀ ਸਾਹਿਬ ਦਾ, ਸਾਡੇ ਭਾਣਜੇ ਵੀ ਆ, ਸਾਡੇ ਲੀਡਰ ਦੇ ਪਿਆਰੇ ਵੀਰ ਰਾਜਵੀਰ ਜੀ ਦੇ ਭਾਣਜੇ ਆ, ਉਹਨਾਂ ਦਾ ਧੰਨਵਾਦ ਬਣਦਾ ਹੈ, ਇਹ ਕੀਤਾ ਜੀ।
ਰਾਜੇਵਾਲ ਸਾਹਿਬ ਦਾ ਸਨਮਾਨ ਕੀਤਾ ਗਿਆ ਤੇ ਹੋਰ ਵੀ ਪਿੰਡ ਦੀਆਂ ਨਾਮਵਰ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡਾ ਜਿਹੜਾ ਨਵਾਂ ਉਰੋਂ ਰੋਡ ਨਿਕਲਿਆ, ਇਹਦੇ ਕੁਝ ਮੰਗਾਂ ਨੂੰ ਲੈ ਕੇ ਤਿੰਨ ਪੁਲ ਲਵਾਉਣੇ ਸੀ, ਦੋਨੋਂ ਪਾਸੇ ਸਲਿੱਪ ਰੋਡਾਂ ਰਖਾਉਣੀਆਂ ਸੀ। ਉਹਦੇ ਲਈ ਬਹੁਤ ਲੰਬਾ ਸੰਘਰਸ਼ ਹੈ ਜਿਹੜਾ ਪਿੰਡ ਪਡਿਆਲੇ ਦੀ ਸੰਗਤ ਨੇ ਤੇ ਬਾਕੀ ਹੋਰ ਨਾਲ ਦੀ ਨਾਲ ਲੱਗਦੇ ਪਿੰਡਾਂ ਦੀ ਸੰਗਤ ਨੇ ਇਹ ਸੰਘਰਸ਼ ਲੜਿਆ ਤੇ ਉਸ ਦੇ ਤਹਿਤ ਸਾਡੀ ਜੋ ਕਿਸਾਨ ਜਥੇਬੰਦੀਆਂ ਨੇ ਵੀ ਸਹਿਯੋਗ ਕੀਤਾ, ਮਦਦ ਕੀਤੀ। ਉਸ ਦਿਨ ਉਹਨੂੰ ਲੈ ਕੇ ਚੱਲਦੇ ਹੋਏ ਅੱਜ ਸਰਦਾਰ ਬਲਵੀਰ ਸਿੰਘ ਰਾਜੇਵਾਲ ਸਾਹਿਬ, ਜੋ ਕਿ ਬਹੁਤ ਸਨਮਾਨਯੋਗ ਸ਼ਖਸੀਅਤ ਨੇ, ਉਹਨਾਂ ਦਾ ਅੱਜ ਮਾਨ ਸਨਮਾਨ ਕੀਤਾ ਗਿਆ। ਉਹਨਾਂ ਦੇ ਨਾਲ ਪਰਮਦੀਪ ਸਿੰਘ ਬੈਦਵਾਨ, ਰਵਿੰਦਰ ਸਿੰਘ ਬਜੀਦਪੁਰ, ਬਾਈ ਭਿੰਦਰ ਹੁਣੀ ਰੰਗੂਆਣੇ ਤੋਂ ਤੇ ਹੋਰ ਬਹੁਤ ਹੀ, ਗੁਰਪ੍ਰੀਤ ਸਾਡਾ ਛੋਟਾ ਭਰਾ ਪਲਹੇੜੀ ਤੋਂ, ਸਾਰੇ ਜਿੰਨੇ ਸਿਰਕੱਢ ਆਗੂ ਨੇ, ਕਿਸਾਨੀ ਲਈ, ਜ਼ਿਮੀਂਦਾਰਾਂ ਲਈ ਲੜਦੇ ਨੇ, ਉਹਨਾਂ ਦਾ ਅੱਜ ਸਨਮਾਨ ਕੀਤਾ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਅਰੁਣ ਜੀ ਵੀ ਇਸ ਜੰਗ ਜਿੱਤਣ ਦੇ ਵਿੱਚ ਸਾਡੇ ਫਾਰਮਰ ਸੀਐਮ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿੱਦਣ ਧਰਨਾ ਦੀ ਸ਼ੁਰੂਆਤ ਹੁੰਦੀ ਹੈ ਤੇ ਸਾਡੇ ਸਤਿਕਾਰਯੋਗ ਮਾਮਾ ਜੀ, ਉਹ ਮੈਂ ਕਹੂੰਗਾ ਹਰਦੇਵ ਸਿੰਘ ਯੂਪੀ ਤੋਂ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜੇ ਬਾਈ ਰਾਜਵੀਰ ਹੁੰਦਾ ਤਾਂ ਅਸੀਂ ਅੱਜ ਇੱਦਾਂ ਨਾ ਰੁਲਦੇ। ਤਾਂ ਉਹ ਗੱਲ ਜਦੋਂ ਮੈਂ ਵੀਡੀਓ ਦੇਖੀ ਤਾਂ ਨਾਲ ਦੀ ਨਾਲ ਅਸੀਂ ਵੀ ਧਰਨੇ ਤੇ ਪਹੁੰਚੇ, ਤਾਂ ਖੜ੍ਹੇ ਪੈਰੀਂ ਅਸੀਂ ਚੰਨੀ ਸਾਹਿਬ ਨਾਲ ਫੋਨ ਤੇ ਗੱਲ ਕਰਕੇ ਉਹਨਾਂ ਤੋਂ ਟਾਈਮ ਲੈ ਕੇ 1 ਘੰਟੇ ਦੇ ਵਿੱਚ ਵਿੱਚ ਅਸੀਂ ਉਹਨਾਂ ਤੋਂ ਪ੍ਰੋਜੈਕਟ ਡਾਇਰੈਕਟਰ ਜਿਹੜਾ ਹੁੰਦਾ NHAI ਦਾ, ਉਹਨੂੰ ਕਾਲ ਕਰਾ ਕੇ ਅਗਲੇ ਦਿਨ ਸਵੇਰੇ ਜਾ ਕੇ ਮਿਲੇ। ਤਾਂ ਸਾਡੀਆਂ ਤਿੰਨੇ ਪੁਲਾਂ ਦੀਆਂ ਮੰਗਾਂ ਤੇ ਸਲਿੱਪ ਰੋਡ ਦੀ ਉਸੇ ਦਿਨ ਮਨਜ਼ੂਰ ਹੋ ਗਈ ਸੀ। ਬਟ ਸਿਰਫ ਇੱਕ ਜਿਹੜਾ ਪ੍ਰੈਸ਼ਰ ਰੱਖਣ ਲਈ ਵੀ ਕੱਲ੍ਹ ਨੂੰ ਠੇਕੇਦਾਰ ਬਿਨਾਂ ਅਧੂਰਾ ਛੱਡ ਕੇ ਇਸ ਕੰਮ ਨੂੰ ਨਾ ਚਲੇ ਜਾਵੇ, ਅਸੀਂ ਧਰਨਾ ਜਾਰੀ ਕੀਤਾ।
ਅੱਜ ਉਸ ਜਿੱਤ ਦੀ ਖੁਸ਼ੀ 'ਚ ਕਹਿ ਲਓ ਤੁਸੀਂ, ਅੱਜ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ ਤੇ ਮਾਨ ਸਨਮਾਨ ਕੀਤਾ ਵੱਖ-ਵੱਖ ਕਿਸਾਨ ਆਗੂ ਸਾਹਿਬਾਨ ਦਾ।
ਪਿੰਡ ਦੇ ਭਾਈਚਾਰਕ ਸਾਂਝ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇੱਕ ਸੱਦੇ ਤੇ ਸਾਰਾ ਪਿੰਡ ਇਕੱਠਾ ਹੋਇਆ ਹੈ?
ਦੇਖੋ, ਇਹ ਮਸਲੇ ਹੀ ਇੱਦਾਂ ਦੇ ਹੁੰਦੇ ਨੇ। ਜੇ ਕਦੇ ਵੀ ਸਾਡੇ ਪਿੰਡ ਤੇ ਕੋਈ ਭੀੜ ਆਊਗੀ ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ, ਬਲਕਿ ਇੱਕ ਦੂਜੇ ਤੋਂ ਅੱਗੇ ਹੋ ਕੇ ਖੜਾਂਗੇ। ਤਾਂ ਸਾਡਾ ਭਾਈ, ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਹੈ ਵੀ ਸਾਡਾ ਭਾਈਚਾਰਾ ਇੱਦਾਂ ਹੀ ਬਣਿਆ ਰਹੇ ਤੇ ਅਸੀਂ ਪਿੰਡ ਦੇ ਹਿੱਤ ਦੇ ਵਿੱਚ ਦਿਨ ਰਾਤ ਕੰਮ ਕਰਦੇ ਰਹੀਏ।
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੀ ਕਿਸਾਨ ਲਗਾਤਾਰ ਜਦੋਜਹਿਦ ਕਰ ਰਹੇ, ਭਾਵੇਂ ਹਾਈ ਕੋਰਟ ਦੇ ਵੱਲੋਂ ਇਸ ਤੇ ਰੋਕ ਲਗਾਈ ਗਈ ਹੈ। ਰਾਜੇਵਾਲ ਸਾਹਿਬ ਨੇ ਆਪਣੇ ਲੈਕਚਰ ਦੇ ਵਿੱਚ ਵੀ ਇਹਦੇ ਨੁਕਸਾਨਾਂ ਦੀ ਗੱਲ ਕੀਤੀ ਹੈ ਜੀ, ਕੀ ਕਹੋਗੇ?
ਦੇਖੋ, ਬਹੁਤ ਇਹ ਫੇਲ ਸਕੀਮ ਸੀ, ਸਕੀਮ ਤਾਂ ਸੀ ਨਹੀਂ, ਸਕੈਮ ਸੀ ਇਹ। ਤੇ ਸ਼ੁਕਰ ਕਰੋ ਵੀ ਇਕੱਲੇ ਸੰਘਰਸ਼ ਮਤਲਬ ਕਿਸਾਨ ਜਥੇਬੰਦੀਆਂ ਨੇ ਨਹੀਂ, ਬਲਕਿ ਸਾਡੀ ਸਮੁੱਚੀ ਕਾਂਗਰਸ ਪਾਰਟੀ ਨੇ ਤੇ ਹੋਰ ਸਿਆਸੀ ਪਾਰਟੀਆਂ ਨੇ ਵੀ ਇਹਦਾ ਰੱਜ ਕੇ ਵਿਰੋਧ ਕੀਤਾ ਤੇ ਕੋਰਟ ਦੇ ਵਿੱਚ PILs ਦਾਖਲ ਹੋਈਆਂ, ਜਿਹਦਾ ਨਤੀਜਾ ਆਇਆ ਕਿ ਇਹਦੇ ਉੱਤੇ ਕੰਪਲੀਟ ਰੋਕ ਜਿਹੜੀ ਲਾ ਦਿੱਤੀ ਗਈ ਹੈ। ਲੋਕਾਂ ਨੇ ਵੱਡੇ ਅੰਦੋਲਨ ਸ਼ੁਰੂ ਕਰ ਦਿੱਤੇ ਸੀ ਤੇ ਇਹ ਬਹੁਤ ਵਧੀਆ ਫੈਸਲਾ ਜਿਹੜਾ ਹਾਈ ਕੋਰਟ ਨੇ ਦਿੱਤਾ। ਇਹ ਸਕੈਮ ਜਿਹੜਾ ਇੱਥੇ ਹੀ ਪੂਰਨ ਤੌਰ ਤੇ ਬੰਦ ਹੋ ਜਾਣਾ ਚਾਹੀਦਾ।
ਆਪਣੇ ਹਲਕਾ ਖਰੜ ਦੇ ਮੈਡਮ ਅਨਮੋਲ ਗਗਨ ਮਾਨ, ਜਿਨ੍ਹਾਂ ਨੂੰ ਵਿਧਾਨ ਸਭਾ ਕਮੇਟੀ ਦੇ ਵਿੱਚੋਂ ਜਿਹੜਾ ਬਰਖਾਸਤ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ?
ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਦੋਂ ਇੱਕ ਲੋਕਾਂ ਦੇ 3 ਲੱਖ ਵੋਟ ਲੋਕਾਂ ਦੇ ਚੁਣੇ ਹੋਇਆ ਨੁਮਾਇੰਦਾ MLA-ਸ਼ਿਪ ਤੋਂ ਅਸਤੀਫਾ ਦੇ ਦੇਵੇ, ਇਹਦਾ ਮਤਲਬ ਉਹਨਾਂ ਨੂੰ ਉਸ ਪੋਜੀਸ਼ਨ, ਅਹੁਦੇ ਦੀ ਵੈਲਿਊ ਨਹੀਂ ਹੈ। ਨਹੀਂ ਤਾਂ ਅਸਤੀਫਾ ਦੇਣਾ ਹੱਲ ਨਹੀਂ ਹੁੰਦਾ, ਲੜਨਾ, ਸਟਰਗਲ ਕਰਨਾ, ਸੰਘਰਸ਼ ਕਰਨਾ ਹੱਲ ਹੁੰਦਾ। ਜੇ ਕੋਈ ਨਾਰਾਜ਼ਗੀਆਂ ਵੀ ਹੋਣ, ਜੇ ਨਹੀਂ ਵੀ ਸੁਣਵਾਈ ਹੁੰਦੀ, ਤਾਂ ਉਹਦੇ ਹੋਰ ਬਹੁਤ ਰਸਤੇ ਨੇ। ਜਿਹਨੇ ਅਸਤੀਫਾ ਦੇਤਾ, ਉਹਨੂੰ ਕਮੇਟੀ ਚੋਂ ਵੀ ਕੱਢਤਾ, ਕੋਈ ਵੱਡੀ ਗੱਲ ਨਹੀਂ। ਧੰਨਵਾਦ।
ਸਾਹਿਬ, ਅੱਜ ਪਿੰਡ ਪਡਿਆਲਾ ਪਹੁੰਚੇ ਹੋ, ਇੱਕ ਵੱਡਾ ਸੰਘਰਸ਼ ਜੋ ਪਿੰਡ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਸੀ ਪੁਲ ਦੇ ਵਿੱਚ ਰਸਤਾ ਲੈਣ ਨੂੰ ਲੈ ਕੇ, ਉਸ ਦੀ ਜਿੱਤ ਹੋਈ ਹੈ, ਸ਼ੁਕਰਾਨੇ ਕੀਤੇ ਗਏ, ਕੀ ਕਹੋਗੇ?
ਜਿੰਨੀ ਦੇਰ ਤੱਕ ਅਸਲ ਸਰਕਾਰਾਂ ਸਰਕਾਰਾਂ ਨਹੀਂ ਰਹੀਆਂ, ਲੋਕਾਂ ਨੂੰ ਆਪਣੇ ਹੱਕ ਲੈਣ ਵਾਸਤੇ ਸੰਘਰਸ਼ ਕਰਨਾ ਹੀ ਪੈਂਦਾ ਹੈ। ਮਿਸਾਲ ਹੈ, ਇਸ ਪਿੰਡ ਵਾਲੇ ਨੇ ਲੰਬਾ ਸੰਘਰਸ਼ ਲੜਿਆ, ਜਿਹਦੇ ਨਾਲ ਫਿਰ ਇਹ ਆਪਣੀ ਮੰਗ ਜਿਹੜੀ ਆ ਉਹ ਪੂਰੀ ਕਰਵਾ ਸਕੇ। ਅੱਜ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਹੈ ਔਰ ਜਿੰਨੇ ਲੋਕਾਂ ਨੇ ਇਸ ਸੰਘਰਸ਼ ਵਿੱਚ ਹਿੱਸਾ ਲਿਆ, ਜਿਨ੍ਹਾਂ ਨੇ ਇੱਥੇ ਆਪਣਾ ਯੋਗਦਾਨ ਪਾਇਆ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਹੈ।
ਲੈਂਡ ਪੂਲਿੰਗ ਨੂੰ ਕਿੱਥੇ ਦੇਖਦੇ ਹੋ sir?
Land pooling policy land pooling ਨਹੀਂ, ਅਸਲ ਵਿੱਚ ਇਹ ਲੈਂਡ ਗ੍ਰੈਬਿੰਗ ਪਾਲਿਸੀ ਹੈ। ਇਹਦਾ ਅਸੀਂ ਸ਼ੁਰੂ ਤੋਂ ਵਿਰੋਧ ਕਰ ਰਹੇ ਹਾਂ ਤੇ 24 ਤਾਰੀਖ ਨੂੰ ਸਮਰਾਲੇ 'ਚ ਸਟੇਟ ਲੈਵਲ ਦੀ ਇੱਕ ਵੱਡੀ ਮਹਾਂ ਰੈਲੀ ਹੈ, ਜਿਹਦੇ ਵਿੱਚ ਸਾਰੇ ਪੰਜਾਬ 'ਚੋਂ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਣਗੇ ਔਰ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਹੈ, ਉਹ ਉੱਥੋਂ ਡਿਕਲੇਅਰ ਕੀਤਾ ਜਾਊਗਾ।
ਕਿੰਨੀ ਕੁ ਸੰਗਤ ਪਹੁੰਚਣ ਦਾ ਅਨੁਮਾਨ ਹੈ ਜੀ ਉਸ ਇਕੱਠ ਵਿੱਚ?
ਉਸੇ ਦਿਨ ਪਤਾ ਲੱਗੂ।
ਤੁਸੀਂ ਜ਼ਿਕਰ ਕੀਤਾ ਹੈ ਕਿ
ਮੈਂ ਕਦੇ ਐਵੇਂ ਵਾਅਦਾ ਨਹੀਂ, ਐਲਾਨ ਨਹੀਂ ਕਰਦਾ। ਜਿਹੜੀ ਗੱਲ ਸਾਹਮਣੇ ਆਇਆ ਜੀ ਕਿ ਲੋਕਾਂ ਨੂੰ ਪਤਾ ਹੋਏਗਾ, ਪਰ ਇੰਨਾ ਜ਼ਰੂਰ ਹੈ ਵੀ ਇਸ ਵਾਰੀ ਅੰਦਾਜ਼ਿਆਂ ਤੋਂ ਕਿਤੇ ਵੱਧ ਵੱਡਾ ਇਕੱਠ ਹੋ ਰਿਹਾ।
ਕਿੰਨੇ ਲੋਕਾਂ ਦਾ ਰਾਸ਼ਨ ਬਣਾਇਆ ਗਿਆ ਹੈ?
ਹਾਂਜੀ?
ਰਾਸ਼ਨ ਦਾ ਪ੍ਰਬੰਧ ਕਿ ਲੰਗਰ ਦਾ ਪ੍ਰਬੰਧ ਕਿੰਨਾ ਕੀਤਾ ਗਿਆ?
ਲੰਗਰ ਤਾਂ ਸੰਗਤ ਬਹੁਤ ਜੋਸ਼ 'ਚ ਹੈ। ਕੋਈ ਲੱਖ ਦੇ ਕਰੀਬ ਲੰਗਰ ਦਾ ਪ੍ਰਬੰਧ ਹੋ ਚੁੱਕਾ, ਹਾਲੇ ਪਤਾ ਨਹੀਂ ਕੀ
ਕਿਹੜੇ ਕਿਹੜੇ ਮੁੱਦਿਆਂ ਤੇ ਵਿਚਾਰ ਹੋਵੇਗੀ ਜੀ ਉੱਥੇ?
ਮੇਨਲੀ ਲੈਂਡ ਪੂਲਿੰਗ ਹੈ, ਦੂਸਰਾ ਹੈਗਾ ਫ੍ਰੀ ਟ੍ਰੇਡ ਐਗਰੀਮੈਂਟ, ਤੀਸਰਾ ਪਾਣੀ ਦਾ ਮੁੱਦਾ ਹੈ ਜਾਂ ਕੋਆਪਰੇਟਿਵ ਮੂਵਮੈਂਟ ਦਬ ਗਈ ਜਿਹੜੀ ਫੇਲ ਹੋ ਗਈ, ਉਹਨੂੰ ਬਿਊਰੋਕ੍ਰੇਸੀ ਖਾ ਗਈ, ਪੋਲੀਟੀਸ਼ੀਅਨ ਖਾ ਗਏ। ਇਹ ਚਾਰ ਮੁੱਦਿਆਂ ਤੇ ਮੇਨਲੀ।
ਪਾਣੀ ਦੇ ਮੁੱਦਿਆਂ ਨੂੰ ਲੈ ਕੇ ਮਾਨ ਸਰਕਾਰ ਲਗਾਤਾਰ ਕਹਿ ਰਹੀ ਹੈ ਵੀ ਜਿਸ ਤਰ੍ਹਾਂ ਸਾਡੀ ਸਰਕਾਰ ਲੜੀ ਹੈ ਜਾਂ ਸਾਡੀ ਸਰਕਾਰ ਨੇ ਸਟੈਂਡ ਲਿਆ, ਕਿਸੇ ਸਰਕਾਰ ਨੇ ਸਟੈਂਡ ਨਹੀਂ ਲਿਆ।
ਸਭ ਆਪਣੇ ਦਾਅਵੇ ਕਰਦੇ ਨੇ। ਅਸਲ 'ਚ ਪੋਲੀਟੀਕਲ ਲੀਡਰਸ਼ਿਪ ਜਿਹੜੀ ਮਰਜ਼ੀ ਪਾਰਟੀ ਦੀ ਰਹੀ ਹੋ, ਉਹਨੇ ਪੰਜਾਬ ਦਾ ਭੱਠਾ ਹੀ ਬਿਠਾਇਆ ਹੈ। ਔਰ ਸਾਰਾ ਇਹ ਬੜਾ ਵੱਡਾ ਇੱਕ ਵਿਸ਼ਾ ਹੈ, ਇਹਨੂੰ ਦੋ ਲਫ਼ਜ਼ਾਂ 'ਚ ਸਮੇਟਿਆ ਨਹੀਂ ਜਾ ਸਕਦਾ। ਅਸੀਂ ਇਹਦੀ ਲੜਾਈ ਲੜਾਂਗੇ ਕਿਉਂਕਿ ਫਿਊਚਰ ਬੜਾ ਮਾੜਾ ਹੈ ਪੰਜਾਬ ਵਿੱਚ। ਪਾਣੀ ਜਿਹੜਾ ਅਸੀਂ ਇਸ ਵੇਲੇ ਪੀ ਰਹੇ ਹਾਂ, ਸਾਰਾ ਕੈਂਸਰਸ ਹੋ ਗਿਆ, ਉਹਦੀ ਰਿਪੋਰਟ ਆ ਗਈ। ਜਿਹੜਾ ਨੈਕਸਟ ਐਕੁਆਫਾਇਰ ਹੈ, ਉਹਦਾ ਪਾਣੀ ਨਾ ਪੀਣ ਦੇ ਲਾਇਕ ਹੈ, ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਫਿਰ ਸਾਡੇ ਕੋਲ ਸਵਾਏ ਪਾਣੀ ਵਾਸਤੇ ਲੜਨ ਤੇ, ਹਰ ਘਰ ਨੂੰ ਸਾਫ਼ ਪਾਣੀ ਪੀਣ ਨੂੰ ਮਿਲੇ, ਹਰ ਖੇਤ ਨੂੰ ਪਾਣੀ ਮਿਲੇ, ਉਹਦੇ ਲਈ ਲੜਾਈ ਲੜਨੀ ਪਏਗੀ।
ਆਮ ਆਦਮੀ ਪਾਰਟੀ ਦੇ 3.5 ਸਾਲ ਕਿੱਥੇ ਦੇਖਦੇ ਹੋ?
ਕੁਛ ਨਹੀਂ ਹੈ ਸਾਡੇ 'ਚ, ਉਹਨਾਂ ਨੇ ਐਸ਼ ਕਰ ਲਈ 3.5 ਸਾਲ, ਉਹਨਾਂ ਦੇ ਕਿਸਮਤ 'ਚ ਲਿਖੀ ਸੀ, ਲੋਕਾਂ ਦਾ ਕੁਛ ਨਹੀਂ ਸਵਾਰਿਆ।
ਜੀ ਬਹਿਲਵਾਨ ਸਾਹਿਬ, ਅੱਜ ਜਿਹੜਾ ਸ਼ੁਕਰਾਨਾ ਸਮਾਗਮ ਕੀਤਾ ਗਿਆ ਜੀ, ਕੀ ਕਹੋਗੇ?
ਸਮਾਗਮ ਪਟਿਆਲੇ 'ਚ ਕਰਵਾਇਆ ਜਾ ਰਿਹਾ।
ਇਹ ਤਾਂ ਜੀ ਜਿੱਤ ਹੈ ਲੋਕਾਂ ਦੀ ਤੇ ਲੋਕਾਂ ਦੇ ਇਲਾਕੇ ਦੀ ਜਿੱਤ ਹੈ ਇਹ। ਇਹਨਾਂ ਦੀ ਜਿੱਤ ਦਾ ਅੱਜ ਸ਼ੁਕਰਾਨਾ ਕਰਨ ਆਏ ਸੀ ਜੀ ਵਾਹਿਗੁਰੂ ਦਾ। ਵਾਹਿਗੁਰੂ ਜੀ ਅੱਗੇ ਅਰਦਾਸ ਕਰੀ ਹੈ ਜੀ, ਅਸੀਂ ਜਿੱਤੇ ਆ ਤੁਹਾਡੀ ਕੇਅਰ ਸਦਕਾ ਤੇ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਰਾਜੇਵਾਲ ਜੀ ਦਾ, ਬਲਵੀਰ ਸਿੰਘ ਜੀ ਰਾਜੇਵਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਡੇ, ਉਹਨਾਂ ਦਾ, ਕਿਉਂਕਿ ਉਹਨਾਂ ਦੀ ਬਦੌਲਤ ਉਹਨਾਂ ਨੇ ਜੋ ਇੱਥੇ ਆ ਕੇ ਤਿੰਨ ਚਾਰ ਗੇੜੇ ਇੱਥੇ ਪਿੰਡ ਪਟਿਆਲੇ ਤੋਂ ਲਾਏ ਤੇ ਸੰਪਰਕ ਕੀਤਾ, ਚਾਹੇ ਸੈਂਟਰ ਦੀਆਂ ਸਰਕਾਰਾਂ ਨਾਲ, ਚਾਹੇ ਸਟੇਟ ਦੀ ਸਰਕਾਰ ਨਾਲ, ਤੇ ਉਹਨਾਂ ਦੀ ਬਦੌਲਤ ਅੱਜ ਆਪਾਂ ਜਿੱਤੇ ਆ। ਧੰਨਵਾਦ ਜੀ।
ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਅਕਸਰ ਲੋਕਾਂ ਨੂੰ ਜਦੋਂ ਵੀ ਕੋਈ ਔਕੜ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਕਿਸਾਨਾਂ ਨੂੰ ਯਾਦ ਕਰਦੇ ਆ। ਕਿਉਂ ਕਿਸਾਨਾਂ ਤੱਕ ਜਿਹੜੇ ਮੋਰਚੇ?
ਗੱਲ ਇੱਦਾਂ ਜੀ, ਜਿਹੜੀਆਂ ਆਪੋਜੀਸ਼ਨ ਪਾਰਟੀਆਂ ਅੱਜ ਕਿਸੇ ਕਰਤੇ ਤੇ ਧਰਤੀ 'ਚ ਨਹੀਂ ਹੈ, ਕਿਉਂਕਿ ਉਹ ਆਪਣੀਆਂ ਸੀਟਾਂ ਲਈ ਸਿਰਫ ਲੜ ਰਹੇ ਨੇ, ਆਪਣੀਆਂ ਕੁਰਸੀਆਂ ਲਈ ਲੜ ਰਹੇ ਨੇ। ਹਰੇਕ ਪਾਰਟੀ ਦੇ ਵਿੱਚ ਚਾਰ ਚਾਰ ਮੁੱਖ ਮੰਤਰੀ ਹੋਏ ਹੋਏ ਨੇ, ਪੰਜ ਪੰਜ। ਉਹ ਲੋਕਾਂ ਦਾ ਕੋਈ ਫਿਕਰ ਨਹੀਂ। ਉਹ ਜੇ ਲੜਾਈ ਲੜ ਰਹੀ ਹੈ ਲੋਕਾਂ ਦੀ, ਜਿਹੜੇ ਆਪੋਜੀਸ਼ਨ ਦਾ ਰੋਲ ਨਿਭਾ ਰਹੇ, ਤਾਂ ਕਿਸਾਨ ਜਥੇਬੰਦੀਆਂ ਨਿਭਾ ਰਹੀਆਂ ਨੇ।